ਕਿ ਆਪ ਨੂੰ ਵਧੀਆ ਤੋਂ ਵਧੀਆ ਸੁਣਾ ਸਕਾਂ ਹਰ ਵਾਰੀ ਕੋਸ਼ਿਸ਼ ਹੁੰਦੀ ਹੈ। ਸੋ ਇਹ ਤਾਂ ਹੀ ਜਾਂਦਾ ਕਿ ਤਾਂ ਕਿ ਤੁਹਾਡਾ ਇੰਜੋਇਮੈਂਟ ਹੋਰ ਵੱਧ ਕਰ ਸਕਾਂ। ਹਾਂਜੀ, ਮਿਰਜ਼ਾ ਸਾਹਿਬਾਂ ਉਤੋਂ ਸ਼ੁਰੂ ਕਰਦੇ ਹਾਂ। ਜਦੋਂ ਸਾਹਿਬਾਂ ਦੀ ਬਰਾਤ ਢੁੱਕੀ ਹੋਈ ਹੈ, ਮਿਰਜ਼ਾ ਸਾਹਿਬਾਂ ਨੂੰ ਕੱਢ ਕੇ ਬੱਗੀ ਤੇ ਬਿਠਾ ਕੇ ਲੈ ਜਾਂਦਾ ਹੈ ਤੇ ਫਿਰ ਜੰਡ ਦੇ ਥੱਲੇ ਆਰਾਮ ਕਰਨ ਲਈ ਬਹਿ ਜਾਂਦਾ ਹੈ। ਅੱਖ ਲੱਗ ਜਾਂਦੀ ਹੈ ਮਿਰਜ਼ੇ ਦੀ। ਸਾਹਿਬਾਂ ਵੇਖਦੀ ਹੈ ਕਿ ਤੀਰ ਤੀਰ ਅੰਦਾਜ਼ ਵੀ ਬਹੁਤ ਭਾਰੀ ਹੈ ਕਿ ਵੀ ਇਹ ਮੇਰੇ ਭਰਾਵਾਂ ਨੂੰ ਕਿਤੇ ਮਾਰ ਨਾ ਦੇਵੇ। ਉਹ ਭਰਾਵਾਂ ਨੂੰ ਤਾਂ ਮੈਂ ਸਮਝਾ ਲੂੰਗੀ, ਮਿੰਨਤਾਂ ਤਰਲੇ ਕਰ ਲੂੰਗੀ। ਉਹਦੇ ਤੀਰ ਚੁੱਕ ਕੇ ਜੰਡ ਦੇ ਦੂਜੇ ਪਾਸੇ ਟੰਗ ਦਿੰਦੀ ਹੈ। ਭਰਾ ਜਾਂਦੇ ਨੇ, ਕਹਿੰਦੀ ਹੈ ਮਿਰਜ਼ਾ ਉੱਠ, ਉਹ ਆ ਗਏ ਨੇ। ਮਿਰਜ਼ਾ ਉੱਠਦਾ ਹੈ, ਵੇਖਦਾ ਤੀਰ ਤਾਂ ਕਿਤੇ ਮਿਲਦੇ ਨਹੀਂ, ਕਮਾਨ ਨਹੀਂ ਮਿਲਦਾ, ਧਨੁਸ਼ ਨਹੀਂ ਮਿਲਦਾ, ਕਿੱਥੇ ਨੇ ਮੇਰੇ ਤੀਰ, ਦਿਖਾਈ ਨਹੀਂ ਦਿੰਦੇ। ਅਖੀਰ ਬੱਗੀ ਦੇ ਕਾਠੀ ਵਿੱਚੋਂ ਤਲਵਾਰ ਖਿੱਚ ਕੇ ਲਿਆ ਜਾਂ ਲੈ ਆਉਂਦਾ ਹੈ ਤੇ ਉਹਨਾਂ ਨਾਲ ਸਾਹਿਬ ਦੇ ਭਰਾਵਾਂ ਨਾਲ ਔਰ ਜਿਹਦਾ ਉਹ ਇੱਕ ਲਾੜਾ ਲਾੜਾ ਸੀ ਨਾਲ, ਉਹਨਾਂ ਨਾਲ ਦੋ ਦੋ ਹੱਥ ਕਰਦਾ ਹੈ। ਤੋ ਸਾਹਿਬਾਂ ਮਿੰਨਤਾਂ ਕਰਦੀ ਹੈ ਵੀਰਾਂ ਨੂੰ, ਨਾ ਮਾਰੋ ਨਾ ਮਾਰੋ ਵੀਰ ਨੂੰ ਮਾਰੋ ਨਾ, ਮੇਰੇ ਸਿਰ ਦੇ ਸਾਈਂ ਦਾ ਸਾਇਆ ਵੇ ਸਿਰੋਂ ਤਾਰੋ ਨਾ। ਬਾਂਹ ਮਿਰਜ਼ੇ ਦੀ ਫੜ ਮਸੀਤੇ ਜਦੋਂ ਜਾਂਦੀ ਸਾਂ, ਦਾਤਾ ਬਖਸ਼ੀਂ ਮਿਰਜ਼ਾ ਮੈਨੂੰ ਕਹਿ ਖੁਦਾ ਮਨਾਉਂਦੀ ਸਾਂ। ਮੇਰੀ ਹੱਸਦੀ ਵਸਦੀ ਦੁਨੀਆ, ਮੇਰੀ ਹੱਸਦੀ ਵਸਦੀ ਦੁਨੀਆ ਵੀਰੋ ਉਜਾੜੋ ਨਾ, ਨਾ ਮਾਰੋ ਨਾ ਮਾਰੋ ਵੀਰ ਨੂੰ ਮਾਰੋ ਨਾ।
ਮਿਰਜੇ ਨੂੰ।
ਨਾ ਦੋਸ਼ ਮਿਰਜ਼ੇ ਦਾ ਕੋਈ ਮੈਨੂੰ ਬੁਲਾਇਆ ਸੀ, ਪ੍ਰੀਤ ਆਪਣੀ ਦਾ ਪੱਲਾ ਮੈਂ ਖੁਦ ਫੜਾਇਆ ਸੀ। ਮੇਰੇ ਹੰਝੂਆਂ ਦੇ ਵਿੱਚ ਜ਼ਿੰਦ ਮੇਰੀ ਨੂੰ ਖਾਰੋ ਨਾ, ਨਾ ਮਾਰੋ ਨਾ ਮਾਰੋ ਵੀਰ ਨੂੰ ਮਾਰੋ ਨਾ।
ਵੇ ਤਾਰਿਆਂ ਦੀ ਛਾਵੇਂ ਜੋ ਸੁਪਨੇ ਸੰਜੋਏ ਨੇ, ਇੱਕ ਇੱਕ ਕਰਕੇ ਅੱਜ ਸੱਚੇ ਸਭ ਹੋਏ ਨੇ। ਕਰ ਕਤਲ ਭੈਣ ਦਾ ਕੰਕ, ਕਰ ਕਤਲ ਭੈਣ ਦਾ ਕੰਕ, ਪਾਪਾਂ ਦੀ ਕਬਰ ਉਸਾਰੋ ਨਾ। ਨਾ ਮਾਰੋ ਨਾ ਮਾਰੋ ਵੀਰ ਨੂੰ ਮਾਰੋ ਨਾ। ਨਾ ਬੋਲ ਮਿਰਜ਼ੇ ਨੂੰ ਮੰਦਾ, ਮੈਂ ਤੈਨੂੰ ਸਮਝਾਉਣੀ ਆ। ਮੇਰਾ ਮਾਂ ਜਾਇਆ ਅੱਗੇ ਕਰ ਲਾ ਤਲਾ ਮੈਂ ਪਾਉਣੀ ਆ। ਵੇ ਮੈਂ ਰਾਲ ਤੁਹਾਡੇ ਨਾਲ ਜੰਮੀ, ਵੇ ਮੈਂ ਰਾਲ ਤੁਹਾਡੇ ਨਾਲ ਜੰਮੀ, ਵੀਰੋ ਦੂਰ ਤਾਰੋ ਨਾ। ਨਾ ਮਾਰੋ ਨਾ ਮਾਰੋ ਵੀਰ ਨੂੰ ਮਾਰੋ ਨਾ। ਇੱਕ ਭਿਆਨਕ ਵਾਰ ਮਿਰਜ਼ੇ ਨੂੰ ਢਹਿ ਢੇਰੀ ਕਰ ਦਿੰਦਾ ਹੈ। ਸਾਹਿਬਾ ਆਪਣੇ ਭਰਾਵਾਂ ਕੋਲੋਂ ਛੁੱਟ ਕੇ ਮਿਰਜ਼ੇ ਦੀ ਤਲਵਾਰ ਚੁੱਕ ਕੇ ਖੜ੍ਹ ਜਾਂਦੀ ਹੈ। ਕਹਿੰਦੀ ਹੈ ਵੀ ਜਿਹੜਾ ਮੇਰੇ ਨੇੜੇ ਆਏਗਾ ਉਹਨੂੰ ਕੱਟ ਲੂੰਗੀ, ਮੈਂ ਤੁਹਾਡੀ ਜਾਨ ਬਚਾਉਣ ਕਰਕੇ ਹੀ ਤਾਂ ਮਿਰਜ਼ੇ ਨਾਲ ਧੋਖਾ ਕੀਤਾ ਹੈ, ਮੈਨੂੰ ਇਹ ਤੋਂ ਆਪਣੇ ਪਾਪ ਦਾ ਗੁੱਸਾ ਲੈਣ ਦਿਓ। ਆਈ ਆਈ ਮਿਰਜ਼ਿਆ ਵੇ, ਵੇ ਮੈਂ ਤੈਥੋਂ ਦੂਰ ਨਾ ਜਾਣੀ। ਆਈ ਆਈ ਮਿਰਜ਼ਿਆ ਵੇ, ਵੇ ਮੈਂ ਤੈਥੋਂ ਦੂਰ ਨਾ ਜਾਣੀ। ਮੁੱਢ ਕਦੀਮੋਂ ਤੇਰੀ ਸਾਂ, ਪਰ ਨਾ ਵੀਰਾ ਭੈਣ ਪਛਾਣੀ। ਮੁੱਢ ਕਦੀਮੋਂ ਤੇਰੀ ਸਾਂ, ਪਰ ਨਾ ਵੀਰਾ ਭੈਣ ਪਛਾਣੀ। ਅੱਖਾਂ ਖੋਲ ਮਿਰਜ਼ਿਆ ਵੇ, ਅਜੇ ਮੈਂ ਤੈਥੋਂ ਪਾਪ ਬਖਸ਼ਾਉਣੇ। ਅੱਖਾਂ ਖੋਲ ਮਿਰਜ਼ਿਆ ਵੇ, ਅਜੇ ਮੈਂ ਤੈਥੋਂ ਪਾਪ ਬਖਸ਼ਾਉਣੇ। ਦਿਲ ਪਿਆਰ ਭਰਾਵਾਂ ਦਾ, ਵਿੱਚੇ ਸਨ ਮਿਰਜ਼ੇ ਦੇ ਟਿਕਾਣੇ।
ਵੀ ਕੋਈ ਦਰਦੀ ਜਨਮੂਗਾ, ਕੋਈ ਦਰਦੀ ਜਨਮੂਗਾ, ਜਿਹਨੇ ਸਾਡੀ ਪ੍ਰੀਤ ਦੇ ਗੀਤ ਸੁਣਾਉਣੇ। ਗਲੀ ਵਿੱਚ ਲਾਭ ਕੋਈ ਜਨਮੂਗਾ, ਜਿਹਨੇ ਸਾਡੀ ਪ੍ਰੀਤ ਦੇ ਗੀਤ ਸੁਣਾਉਣੇ। ਆਈ ਆਈ ਮਿਰਜ਼ਿਆ ਵੇ, ਵੇ ਮੈਂ ਤੈਥੋਂ ਦੂਰ ਨਾ ਜਾਣੀ। ਸੋ ਮੇਰੇ ਵੀਰੋ, ਸਾਹਿਬਾਂ ਮਿਰਜ਼ੇ ਦੀ ਤਲਵਾਰ ਨੂੰ ਆਪਣੇ ਢਿੱਡ ਜ਼ੋਰ ਦੀ ਮਾਰਦੀ ਹੈ, ਕਹਿੰਦੀ ਹੈ ਮਿਰਜ਼ਿਆ, ਕਹਿੰਦਾ ਹਾਂ ਸਾਹਿਬਾਂ। ਸੋ ਇਸ ਤਰ੍ਹਾਂ ਇਹ ਲੋਕ ਪਿਆਰ ਭਰੀਆਂ ਰੂਹਾਂ ਅਕਾਲ ਪੁਰਖ ਅੱਲਾਹ ਤਾਲਾ ਦੀ ਦਰਗਾਹ ਵਿੱਚ ਪਹੁੰਚ ਜਾਂਦੀਆਂ ਨੇ। ਬਹੁਤ ਬਹੁਤ ਧੰਨਵਾਦ।
ਤੇ ਦੋਸਤੋ ਜਾਂ ਗੱਲਾਂ ਕਰਨ ਵਾਲੇ ਸਾਥੀਓ, ਮੈਂ ਜੋ ਨਜ਼ਮ ਪੇਸ਼ ਕਰਨ ਲੱਗਾ, ਬਈ ਜੇ ਬੋਲਣਾ ਤਾਂ ਮੈਂ ਬਹਿ ਜਾਣਾ, ਆ ਜਿਹੜੇ ਗੱਲਾਂ ਕਰਦੇ ਆ ਜੇ ਉਹਨਾਂ ਨੇ ਕਰਨੀਆਂ ਤਾਂ ਮੈਂ ਬਹਿ ਜਾਣਾ। ਇਹ ਕੋਈ ਗ਼ਜ਼ਲ ਨਹੀਂ, ਇਹ ਕੋਈ ਗ਼ਜ਼ਲ ਨਹੀਂ। ਗੀਤ ਰਚੀਏ, ਗੀਤ ਰਚੀਏ, ਗ਼ਜ਼ਲਾਂ ਰਚੀਏ, ਰਚੀਏ ਦਰਦ ਕਹਾਣੀ, ਕਿਉਂ ਲੋਕਾਂ ਦਾ ਲਹੂ ਚੂਸਦੀ ਪੂੰਜੀਵਾਦੀ ਢਾਣੀ।
ਵਾਹ ਜੀ ਵਾਹ, ਵਾਹ ਵਾਹ ਵਾਹ,
ਇਕੱਠੇ ਹੋਈਏ, ਨਾਅਰੇ ਲਾਈਏ ਤੇ ਸੰਗਰਾਮ ਰਚਾਈਏ, ਇਹ ਜੋ ਕੰਧ ਕੂੜ ਦੀ ਇੱਕ ਦਿਨ ਡਿੱਗ ਪੈਣੀ, ਢਹਿ ਜਾਣੀ।
ਬਹੁਤ ਅੱਛਾ। ਵਾਹ ਵਾਹ ਵਾਹ।
ਮੈਂ ਸਿੱਧੂ ਬਲਕਾਰ ਨਹੀਂ, ਅੱਜ ਸਿੱਧੂ ਸਾਹਿਬ ਆਏ ਨਹੀਂ।
ਹਾਂ, ਠੀਕ ਹੈ।
ਮੈਂ ਸਿੱਧੂ ਬਲਕਾਰ ਨਹੀਂ ਕਿ ਮੰਚ ਤੇ ਮਾਰਾਂ ਟਾਹਰਾਂ,
ਹਾਂ,
ਮੈਂ ਸਿੱਧੂ ਬਲਕਾਰ ਨਹੀਂ ਕਿ ਮੰਚ ਤੇ ਮਾਰਾਂ ਮਾਰਾਂ ਟਾਹਰਾਂ, ਲੇਖਕ ਸਭਾ ਚ ਕਿਸ ਨੇ ਸੁਣਨੀ ਮੇਰੀ ਦਰਦ ਕਹਾਣੀ। ਮੰਚ ਤੇ ਆ ਕੇ ਮੈਡਮ ਸੁਰਜੀਤ ਬਾਠ ਨੇ, ਸੁਰਜੀਤ ਜੀ ਨੂੰ, ਬੈਂਸ ਜੀ ਨੂੰ ਸਮਰਪਿਤ ਹੈ। ਮੰਚ ਤੇ ਆ ਕੇ ਕਵਿਤਾ ਕਹਿੰਦੀ ਜਦੋਂ ਮਝੈਲਣ ਬੀਬੀ, ਉਸ ਨੂੰ ਕੀ ਪਰਵਾਹ ਕਿ ਗੱਲ ਕਿੱਧਰ ਦੀ ਕਿੱਧਰ ਜਾਣੀ। ਕੰਨ ਖੋਲ੍ਹ ਕੇ ਸੁਣਨਾ ਸੁਣਿਆ ਕਰ ਉਹ ਭੋਲਿਆ ਮੂਰਖ ਗਿੱਲਾ, ਲੇਖਕ ਸਭਾ ਮੰਚ ਮੰਚ ਉੱਤੋਂ ਪ੍ਰਸਾਰਿਤ ਧੁਰ ਕੀ ਬਾਣੀ। ਕੰਨ ਖੋਲ੍ਹ ਕੇ ਸੁਣਿਆ ਕਰ ਓਏ ਭੋਲਿਆ ਮੂਰਖ ਗਿੱਲਾ, ਮੰਚ ਉੱਤੋਂ ਪ੍ਰਸਾਰਿਤ ਧੁਰ ਕੀ ਬਾਣੀ। ਔਰ ਇਹ ਸਾਰੇ ਸਾਥੀ ਨਹੀਂ ਆਏ ਜਿਨ੍ਹਾਂ ਦੀ ਗੱਲ ਕਰਦਾ ਮੈਂ। ਜਥੇਦਾਰ ਪਤੰਗ ਨੇ ਵੀ ਅਵਤਾਰ ਧਾਰਿਆ ਇਸ ਲਈ, ਜਥੇਦਾਰ ਪਤੰਗ ਨੇ ਵੀ ਅਵਤਾਰ ਧਾਰਿਆ ਇਸ ਲਈ, ਸੁਲਝੀ ਰਹੇ ਉਲਝ ਨਾ ਜਾਵੇ ਲੇਖਕ ਸਭਾ ਦੀ ਤਾਣੀ। ਔਰ ਅੱਗੇ ਹੈ, ਉੱਚਾ ਲੰਮਾ ਉੱਚਾ ਲੰਮਾ ਲਾਭ ਸਿੰਘ ਵੀ ਖੀਵਾ ਖੀਵਾ ਹੋਇਆ ਫਿਰਦਾ। ਉੱਚਾ ਲੰਮਾ ਲਾਭ ਸਿੰਘ ਵੀ ਖੀਵਾ ਹੋਇਆ ਫਿਰਦਾ। ਕੁਝ ਮਿੰਟਾਂ ਦੀ ਗੱਲ ਉਸ ਨੇ ਘੰਟਾ ਭਰ ਲਮਕਾਣੀ। ਕੁਝ ਮਿੰਟਾਂ ਦੀ ਗੱਲ ਉਸ ਨੇ ਘੰਟਾ ਭਰ ਲਮਕਾਣੀ। ਉੱਚਾ ਲੰਮਾ ਲਾਭ ਸਿੰਘ ਵੀ ਖੀਆ ਖੀਵਾ ਹੋਇਆ ਫਿਰਦਾ। ਕੁਝ ਮਿੰਟਾਂ ਦੀ ਗੱਲ ਉਸ ਨੇ ਘੰਟਾ ਭਰ ਲਮਕਾਣੀ। ਚਲੋ ਚਲੋ ਉੱਠੋ ਪ੍ਰਧਾਨਗੀ ਭਾਸ਼ਣ ਤੋਂ ਆਪਾਂ ਕੀ ਲੈਣਾ। ਚਲੋ ਉੱਠੋ ਪ੍ਰਧਾਨਗੀ ਭਾਸ਼ਣ ਤੋਂ ਆਪਾਂ ਕੀ ਲੈਣਾ। ਬਾਹਰ ਮੇਜ਼ ਤੇ ਲੱਗ ਚੁੱਕੇ ਨੇ ਬਿਸਕੁਟ ਤੇ ਚਾਹ ਪਾਣੀ। ਸ਼ੁਕਰੀਆ।